ਜਗਰਾਓਂ ਦੇ ਨੇੜੇ ਪਿੰਡ ਬੁਰਜ ਹਰੀ ਸਿੰਘ ਦੇ ਵਿਖੇ ਦੱਸਦੇ ਕਿ ਅੱਜ ਇੱਕ ਨਸ਼ਾ ਸਮਗਲਰ ਦੇ ਘਰ ਤੇ ਪੁਲਿਸ ਦੇ ਵੱਲੋਂ ਬੁਲਡੋਜ਼ਰ ਚਲਾ ਦਿੱਤਾ ਗਿਆ। ਉਸ ਦੀ ਪੰਚਾਇਤੀ ਜ਼ਮੀਨ ਤੇ ਬਣਿਆ ਹੋਇਆ ਘਰ ਢਾਹ ਦਿੱਤਾ ਗਿਆ। ਇਸ ਮੌਕੇ ਤੇ ਐਸਐਸਪੀ ਜਗਰਾਓਂ ਅੰਕੁਰ ਗੁਪਤਾ ਦੇ ਸਮੇਤ ਐਸਪੀ ਰਮਿੰਦਰ ਸਿੰਘ ਤੇ ਡੀਐਸਪੀ ਇੰਦਰਜੀਤ ਸਿੰਘ ਜਿਹੜੇ ਨੇ ਦੱਸਦੇ ਕਿ ਬੋਪਾ ਰਾਏ ਵੀ ਮੌਜੂਦ ਰਹੇ। ਇਸ ਮੌਕੇ ਤੇ ਪਿੰਡ ਵਾਸੀਆਂ ਨੇ ਪੁਲਿਸ ਦੀ ਇਸ ਚੰਗੀ ਕਾਰਗੁਜ਼ਾਰੀ ਦੇ ਲਈ ਲੋਕਾਂ ਦੇ ਵਿੱਚ ਪੁਲਿਸ ਦੇ ਲਈ ਲੱਡੂ ਵੀ ਵੰਡ ਕੇ ਖੁਸ਼ੀ ਜਤਾਈ ਹੈ।
ਇੱਕ ਯੁੱਧ ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਦੇ ਤਹਿਤ ਜਗਰਾਓਂ ਪੁਲਿਸ ਵੱਲੋਂ ਅੱਜ ਰਾਏਕੋਟ ਦੇ ਨੇੜੇ ਪਿੰਡ ਬੁਰਜ ਹਰੀ ਸਿੰਘ ਦੇ ਵਿੱਚ ਇੱਕ ਡਰੱਗ ਪੈਡਲਰ ਦਾ ਘਰ ਬੁਲਡੋਜ਼ਰ ਢਾਹ ਚਲਾ ਕੇ ਢਾਇਆ ਜਾ ਰਿਹਾ ਹੈ। ਔਰ ਇਹ ਡਰੱਗ ਪੈਡਲਰ, ਜਿਸ ਦਾ ਨਾਮ ਅਮਰਜੀਤ ਸਿੰਘ ਪੱਪਾ ਦੱਸਿਆ ਜਾ ਰਿਹਾ ਹੈ, ਉਸ ਦੇ ਫੈਮਿਲੀ ਦੇ ਤਿੰਨ ਮੈਂਬਰਾਂ ਸਮੇਤ ਉਹਨਾਂ ਤੇ ਛੱਬੀ ਪਰਚੇ ਦਰਜ ਸਨ। ਮੌਕੇ ਤੇ ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਮੌਜੂਦ ਨੇ ਐਸਐਸਪੀ ਜਗਰਾਓਂ ਡਾਕਟਰ ਅੰਕੁਰ ਗੁਪਤਾ ਜੀ। ਆਪਾਂ ਨੂੰ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ ਤੇ ਅੱਗੇ ਵੀ ਕਿਸ ਤਰ੍ਹਾਂ ਦੇ ਇਸ ਤਰ੍ਹਾਂ ਦੀ ਕਾਰਵਾਈ ਕਿਵੇਂ ਜਾਰੀ ਰਹੇਗੀ। ਜੀ ਸਰ।
ਇਹ ਜਿਵੇਂ ਤੁਸੀਂ ਦੇਖਦੇ ਹੀ ਹੈਗੇ ਹੋ ਜੀ, ਪੰਜਾਬ ਸਰਕਾਰ ਦੀ ਮੁਹਿੰਮ ਚੱਲੀ ਹੋਈ ਹੈ ਇੱਕ ਮਾਰਚ ਤੋਂ ਲੈ ਕੇ ਯੁੱਧ ਨਸ਼ਿਆਂ ਵਿਰੁੱਧ, ਤੇ ਉਹ ਤੇ ਮੁਹਿੰਮ ਦੇ ਤਹਿਤ ਜਿਹੜਾ ਇੱਕ ਅੱਜ ਆਪਾਂ ਬੁਰਜ ਹਰੀ ਸਿੰਘ ਪਿੰਡ ਹੈ, ਸਦਰ ਰਾਏਕੋਟ ਦਾ ਪਿੰਡ ਹੈ, ਇੱਥੇ ਆਪਾਂ ਖੜੇ ਹਾਂ। ਅਮਰਜੀਤ ਸਿੰਘ, ਜਿਵੇਂ ਤੁਸੀਂ ਦੱਸਿਆ, ਉਹਦੇ ਬ- ਬਦਨਾਮ ਸਮਗਲਰ ਹੈ, ਚਾਰ ਉਹਦੇ ਫੈਮਿਲੀ ਮੈਂਬਰਸ ਹੈ, ਕਰੀਬ ਛੱਬੀ ਪਰਚੇ ਦਰਜ ਹੈ ਪਿਛਲੇ ਤਿੰਨ ਚਾਰ ਸਾਲਾਂ ਦੇ ਵਿੱਚ। ਤੇ ਉਹਦੇ ਸਾਨੂੰ ਲਿਖ ਕੇ ਆਇਆ ਸੀਗਾ ਕਿ ਇਹਨੇ ਕਬਜ਼ਾ ਕੀਤਾ ਹੋਇਆ ਪੰਚਾਇਤੀ ਲੈਂਡ ਤੇ। ਸਾਨੂੰ ਡੀਸੀ ਸਾਹਿਬ ਵੱਲੋਂ ਫੋਰਸ ਦੀ ਰਿਕੁਐਸਟ ਕੀਤੀ ਗਈ, ਤਹਿਸੀਲਦਾਰ ਸਾਹਿਬ ਨੂੰ ਡਿਊਟੀ ਮੈਜਿਸਟ੍ਰੇਟ ਅਪਾਇੰਟ ਕੀਤਾ ਗਿਆ, ਤੇ ਉਹਨਾਂ ਦੀ ਮਦਦ ਕਰਦੇ ਹੋਏ, ਲਾਅ ਐਂਡ ਆਰਡਰ ਸਿਟੀ ਨੂੰ ਮੇਨਟੇਨ ਕਰਦੇ ਹੋਏ ਆਪਾਂ ਅੱਜ ਭਾਰੀ ਪੁਲ- ਪੁਲਿਸ ਬਲ ਤੈਨਾਤ ਕੀਤਾ ਤੇ ਜਿਹੜੀ ਇਹ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਤੇ ਸਰ, ਇਸ ਦੇ ਨਾਲ ਹੀ ਮਤਲਬ ਇਸ ਪਿੰਡ ਦੇ ਨਾਲ ਨਾਲ ਜਗਰਾਉਂ ਇਲਾਕੇ ਦੇ ਹੋਰ ਵੀ ਕਈ ਇਲਾਕੇ ਹੈਗੇ ਨੇ, ਇੱਥੇ ਵੀ ਕਈ ਪਿੰਡ ਹੈਗੇ ਨੇ ਜਿੱਥੇ ਲਗਾਤਾਰ ਇਹੋ ਜਿਹੀਆਂ ਐਕਟੀਵਿਟੀਆਂ ਡਰੱਗਸ ਦੀਆਂ ਚੱਲ ਰਹੀਆਂ ਨੇ। ਉਹਨਾਂ ਨੂੰ ਵੀ ਹੁਣ ਕਿਵੇਂ ਆਪਾਂ ਕੰਟਰੋਲ ਕਰਾਂਗੇ ਤੇ ਉਹੋ ਜਿਹੇ ਡਰੱਗ ਪੈਡਲਰਾਂ ਨੂੰ ਹੋਰ ਕੀ ਵਾਰਨਿੰਗ ਹੈ?
ਦੇਖੋ, ਜਿਵੇਂ ਡਿਮਾਂਡ ਰੋਕਣ ਲਈ ਸਾਡਾ ਬਹੁਤ ਜ਼ਿਆਦਾ ਅ, ਤਰਜੀਹ ਦਿੱਤੀ ਦਿੱਤੀ ਜਾ ਰਹੀ ਹੈ। ਬਾਰ-ਬਾਰ ਸਵੇਰੇ ਅਰਲੀ ਮਾਰਨਿੰਗ ਰੇਡਸ ਕੀਤੀਆਂ ਜਾ ਰਹੀਆਂ ਨੇ, ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਹੈ, ਕਾਰਵਾਈ ਵੀ, ਪਰਚੇ ਵੀ ਦਰਜ ਕਰ ਰਹੇ ਹੈ, ਅਰੈਸਟਸ ਵੀ ਪੈ ਰਹੀਆਂ ਨੇ। ਤੋਂ ਜਿਹੜਾ ਇਹ ਅ, ਮਤਲਬ ਇੱਕ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਮਲਟੀ ਪ੍ਰੋਂਗਡ ਸਟ੍ਰੈਟਜੀ ਹੈ ਕਿ ਪਰਚੇ ਵੀ ਦਰਜ ਕਰ ਰਹੇ ਹਾਂ ਆਪਾਂ, ਜਿਹੜੀ ਇਹੋ ਜਿਹੀਆਂ ਇਲੀਗਲ ਕੰਸਟਰਕਸ਼ਨਸ ਹੈ ਉਹਨਾਂ ਨੂੰ ਡਿਮੋਲਿਸ਼ ਵੀ ਕਰ ਰਹੇ ਹਾਂ, ਨਾਲ ਨਾਲ ਬੱਚਿਆਂ ਨੂੰ ਸਕੂਲਾਂ 'ਚ ਜਾ ਕੇ ਅਵੇਅਰ ਵੀ ਕਰਾ ਰਹੇ ਹਾਂ। ਸੋ ਪੰਜਾਬ ਪੁਲਿਸ, ਪੰਜਾਬ ਸਰਕਾਰ ਪੂਰੀ ਤਰ੍ਹਾਂ ਇਹਦੇ ਲਈ ਮੁਸਤੈਦ ਹੈ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਾਰਵਾਈ ਹੋਰ ਤੇਜ਼ੀ ਲਿਆਂਦੀ ਜਾਊਗੀ ਤੇ ਅ, ਨਸ਼ਿਆਂ ਨੂੰ ਸੁਸਾਇਟੀ ਚੋਂ ਖਤਮ ਕਰਨ ਲਈ, ਪੰਜਾਬ ਵਿੱਚੋਂ ਖਤਮ ਕਰਨ ਲਈ ਪੂਰੀ ਸਰਕਾਰ ਮ- ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਪੰਜਾਬ ਦੀ ਅਗਵਾਈ ਹੇਠ ਵਚਨਬੱਧ ਹੈ।
ਸਰ, ਪਬਲਿਕ ਕੋਲੋਂ ਕਿਦਾਂ ਦਾ ਸਹਿਯੋਗ ਚਾਹੁੰਦੇ ਹੋ?
ਪਬਲਿਕ ਤੁਸੀਂ ਦੇਖ ਹੀ ਰਹੇ ਹੋ ਜੀ, ਬਹੁਤ ਪੋਜ਼ਿਟਿਵ ਹੈ, ਬਹੁਤ ਲੋਕਾਂ ਨੂੰ ਸਹਿਯੋਗ, ਲੋਕਾਂ ਵੱਲੋਂ ਸਹਿਯੋਗ ਮਿਲ ਰਿਹਾ ਹੈ ਤੇ ਅ, ਮੈਂ ਅ, ਉਹਨਾਂ ਨੂੰ ਅਪੀਲ ਵੀ ਕਰਦਾ ਕਿ ਆਪਣਾ ਜਿਹੜਾ ਕੰਟਰੀਬਿਊਸ਼ਨ ਹੈ, ਸਪੋਰਟ ਹੈ, ਉਹ ਪੰਜਾਬ ਪੁਲਿਸ ਨੂੰ ਇਸੇ ਤਰ੍ਹਾਂ ਦਿੰਦੇ ਰਹਿਣ ਤੇ ਅਸੀਂ ਉਹਨਾਂ ਨੂੰ ਪੂਰੀ ਤਰ੍ਹਾਂ ਵਚਨਬੱਧ ਹੈ ਇੱਕ ਵਧੀਆ ਡਰੱਗ ਫ੍ਰੀ ਸਮਾਜ ਦੇਣ ਲਈ। Thank you.
ਸੋ ਦੇਖਿਆ ਤੁਸੀਂ ਕਿਸ ਤਰ੍ਹਾਂ ਆਪਾਂ ਨੂੰ ਐਸਐਸਪੀ ਸਾਹਿਬ ਨੇ ਖੁੱਲ੍ਹ ਕੇ ਦੱਸਿਆ ਕਿ ਉਹ ਡਰੱਗ ਫ੍ਰੀ ਸੁਸਾਇਟੀ ਦੇਣ ਲਈ ਪੂਰੀ ਤਰ੍ਹਾਂ ਵਚਨਬੱਧ ਨੇ ਤੇ ਜਗਰਾਉਂ ਇਲਾਕੇ ਦੇ ਵਿੱਚ ਕਿਸੇ ਵੀ ਨਸ਼ੇ ਸਮਗਲਰ ਨੂੰ ਹੁਣ ਬਖਸ਼ਿਆ ਨਹੀਂ ਜਾਵੇਗਾ। ਤੇ ਉਹਨਾਂ ਨੇ ਖੁੱਲ੍ਹ ਕੇ ਵਾਰਨਿੰਗ ਦਿੱਤੀ ਹੈ ਕਿ ਆਪਣੇ ਇਸ ਕੰਮ ਤੋਂ ਬਾਜ਼ ਆ ਜਾਣ, ਜਾਂ ਤਾਂ ਉਹ ਆਪਣਾ ਏਰੀਆ ਛੱਡ ਦੇਣ ਜਾਂ ਇਹ ਕੰਮ ਛੱਡ ਦੇਣ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹਿਮਰਾਜ ਬੱਬਰ, ਇੰਡੀਆ ਨਿਊਜ਼, ਜਗਰਾਉਂ।
ਜਰੀ ਸਿੰਘ ਆ, ਜ਼ਿਲ੍ਹਾ ਲੁਧਿਆਣਾ ਜੀ। ਅਸੀਂ ਇਹ ਅ, ਕਾਰਵਾਈ ਤੇ ਪਿੰਡ ਵਾਸੀਆਂ ਨੇ, ਸਾਹਿਬਜ਼ਾਦਾ ਅਜੀਤ ਸਿੰਘ ਸਪੋਰਟਸ ਕਲੱਬ ਤੇ ਪੰਚਾਇਤ ਨੇ ਤੇ ਸਮੁੱਚੇ ਪਿੰਡ ਨੇ ਬਹੁਤ ਧੰਨਵਾਦ ਕੀਤਾ ਭਗਵੰਤ ਮਾਨ ਸਾਹਿਬ ਦਾ, ਸੀਐਮ ਸਾਹਿਬ ਦਾ ਤੇ ਐਸਐਸਪੀ ਸਾਹਿਬ ਦਾ, ਕਿਉਂਕਿ ਇਹ ਕਾਰਵਾਈਆਂ ਦੀ ਜ਼ਰੂਰਤ ਸੀ ਜੀ।
ਅ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ, ਉਸੇ ਤਹਿਤ ਅੱਜ ਬੁਰਜ ਹਰੀ ਸਿੰਘ ਪਿੰਡ ਆਪਾਂ ਖੜੇ ਹਾਂ, ਸਦਰ ਰਾਏਕੋਟ ਦਾ ਪਿੰਡ ਹੈ ਤੇ ਇੱਥੇ ਇੱਕ ਅ, ਬਦਨਾਮ ਨਸ਼ਾ ਤਸਕਰ ਸੀਗਾ, ਉਹਦੀ ਪ੍ਰਾਪਰਟੀ ਸਾਨੂੰ ਲਿਖ ਕੇ ਆਇਆ ਸੀਗਾ ਅ, ਮਾਨਯੋਗ ਡੀਸੀ ਸਾਹਿਬ ਵੱਲੋਂ ਕਿ ਉਹਨਾਂ ਦੀ ਪ੍ਰਾਪਰਟੀ ਇਸ ਤਰ੍ਹਾਂ ਅ, ਨਜਾਇਜ਼ ਕਬਜ਼ੇ ਦੇ ਵਿੱਚ ਆਈ ਹੋਈ ਹੈ, ਤੋਂ ਬੀਡੀਪੀਓ ਸਾਹਿਬ ਤੇ ਤਹਿਸੀਲਦਾਰ ਸਾਹਿਬ ਨੂੰ ਉਹਨਾਂ ਨੇ ਅਪਾਇੰਟ ਕੀਤਾ ਬਤੌਰ ਡਿਊਟੀ ਮੈਜਿਸਟ੍ਰੇਟ ਤੇ ਅਸੀਂ ਅੱਜ ਆਪਣੀ ਸਾਰੀ ਫੋਰਸ ਲੈ ਕੇ ਪਹੁੰਚੇ ਹਾਂ ਕਿਉਂਕਿ ਤਾਂ ਕਿ ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਨਾ ਆਵੇ, ਭਾਰੀ ਪੁਲਿਸ।